ਇਹ ਜੀ ਤੁਸੀਂ 11 ਤਰੀਕ ਨੂੰ ਵੀ ਆਉਣਾ ਤੇ ਦੇਖ ਲੈਣਾ, ਇਹ ਪੰਡਾਲ ਛੋਟਾ ਪੈ ਜਾਣਾ। ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਅੱਜ ਤੱਕ ਪੰਜਾਬ ਦੇ ਲਈ ਮਾਨ ਸਾਹਿਬ ਨੇ ਕਰ ਦਿੱਤਾ ਹੈ, ਨਾ ਪਿਛਲੀਆਂ ਸਰਕਾਰਾਂ ਨੇ ਅੱਜ ਤੱਕ ਕੀਤਾ, ਨਾ ਕੋਈ ਕਰੂਗਾ। ਸੋ ਤੁਸੀਂ ਇੱਥੋਂ ਵੇਖ ਲਓ, 50,000 ਤੋਂ ਪਲੱਸ ਜਿਹੜੀਆਂ ਨੌਕਰੀਆਂ ਅੱਜ ਸੀਐਮ ਸਾਹਿਬ ਦੇ ਕੇ ਫਿਰ ਅੱਜ ਖਡੂਰ ਸਾਹਿਬ ਦੀ ਧਰਤੀ ਤੇ ਆਣ ਡਏ ਨੇ। ਬ੍ਰਦਰ, ਗੱਲ ਇੱਦਾਂ ਹੈ ਕਿ ਮੈਂ ਆਪਣੀ 40-42 ਸਾਲ ਦੀ ਉਮਰ ਦੇ ਵਿੱਚ ਅੱਜ ਤੱਕ ਬਹੁਤ ਸਰਕਾਰਾਂ ਦੇਖੀਆਂ ਨੇ, ਆਈਆਂ ਨੇ, ਗਈਆਂ ਨੇ, ਪਰ ਪਹਿਲੀ ਵਾਰੀ ਹੋਇਆ ਹੈ ਕਿ ਜਿਹੜਾ ਇੱਕ ਪ੍ਰਾਈਵੇਟ ਚੀਜ਼ ਨੂੰ ਲੈ ਕੇ ਸਰਕਾਰ ਨੂੰ ਦੇ ਦੇਣਾ। ਇੱਥੇ ਕੀ ਹੁੰਦਾ ਸੀ? ਇੱਥੇ ਕਿਸੇ ਮੰਤਰੀ ਬਣ ਜਾਂਦੇ, ਮੁੱਖ ਮੰਤਰੀ ਬਣ ਜਾਂਦੇ, ਉਹ ਸਰਕਾਰੀ ਬੱਸਾਂ ਵੀ ਬੰਦ ਕਰਕੇ ਆਪਦੀਆਂ ਚਲਾ ਲੈਂਦੇ ਸੀ, ਸਰਕਾਰੀ ਚੀਜ਼ਾਂ ਵੀ ਬੰਦ ਕਰਾ ਕੇ ਆਪਦੀਆਂ ਚਲਾ ਲੈਂਦੇ ਸੀ। ਆਹ ਜਿਹੜੀ ਸੇਰੋ ਮਿੱਲ ਬੰਦ ਪਈ ਹੈ, ਜਿੱਥੇ ਆਪਾਂ ਖੜਾ ਏ, ਇਸ ਮਿੱਲ ਦੀ ਜਗ੍ਹਾ ਤੇ ਇੱਕ ਪ੍ਰਾਈਵੇਟ ਮਿੱਲ ਲੱਗੀ ਹੋਊਗੀ। ਲੋਕ ਕਹਿੰਦੇ ਬਦਲਾਅ ਕੀ? ਯਾਰ, ਇਹੀ ਬਦਲਾਅ ਹੈ। 11,000 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਪ੍ਰਾਈਵੇਟ ਇੱਕ ਲੱਗਾ ਸੀ ਗੋਇੰਦਵਾਲ ਸਾਹਿਬ, ਠੀਕ ਹੈ, ਅੱਜ ਉਹ ਸਰਕਾਰ ਨੂੰ ਦੇ ਦਿੱਤਾ ਲੈ ਕੇ, ਖਰੀਦ ਕੇ। ਤੋ ਕਿੱਡੀ ਵੱਡੀ ਇਹ ਸਫਲਤਾ ਹੈ ਪੰਜਾਬ ਗਵਰਨਮੈਂਟ ਦੀ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ, ਇੱਕ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੀ ਆ ਰਹੇ ਨੇ ਤੇ ਦਿੱਲੀ ਦੇ ਮੁੱਖ ਮੰਤਰੀ ਵੀ ਆ ਰਹੇ ਨੇ। ਬਹੁਤ ਵੱਡਾ ਇੱਥੇ ਜਿਹੜਾ ਪੰਡਾਲ ਲੱਗ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ, ਉਹ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਨਾ, ਉਹ ਜ਼ਰੂਰ ਸਾਡੇ ਸਰੋਤਿਆਂ ਨੂੰ ਦਿਖਾਈਆਂ ਜਾਣ, ਕਿੱਡਾ ਵੱਡਾ ਜਿਹੜਾ ਇੱਥੇ ਆ ਪੰਡਾਲ ਜਿਹੜਾ ਇਹ ਲੱਗਣ ਜਾ ਰਿਹਾ ਹੈ। ਇੱਕ ਬਹੁਤ ਵੱਡੀ ਜਿਹੜੀ ਇਤਿਹਾਸਕ ਰੈਲੀ ਜਿਹੜੀ ਆ ਇਹ ਹੋਣ ਜਾ ਰਹੀ ਹੈ। ਬੜੇ ਬੜੇ ਵੱਡੇ ਐਲਾਨ ਹੋਣ ਜਾ ਰਹੇ ਨੇ, ਜਿਹੜੇ ਕਿ ਅਜੇ ਤੱਕ ਕਿਸੇ ਵੀ ਸਰਕਾਰਾਂ ਨੇ ਨਹੀਂ ਕੀਤੇ। ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਯੋਜਨਾ ਦੇ ਚੇਅਰਮੈਨ ਬਹਿੜਵਾਲ ਸਾਹਿਬ ਮੌਜੂਦ ਨੇ, ਉਹਨਾਂ ਦੇ ਕੋਲ ਆਪਾਂ ਸਾਰੀ ਜਾਣਕਾਰੀ ਲੈਣੇ। ਬਹਿੜਵਾਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, thank you, welcome.
Bairwal, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ, ਜਿੱਡਾ ਵੱਡਾ ਇਹ ਪੰਡਾਲ ਇੱਥੇ ਲੱਗਣ ਜਾ ਰਿਹਾ ਹੈ, ਕੀ ਇੰਨੀ ਜਨਤਾ ਆ ਜਾਏਗੀ ਇੱਥੇ?
ਇਹ ਜੀ ਤੁਸੀਂ 11 ਤਰੀਕ ਨੂੰ ਵੀ ਆਉਣਾ ਤੇ ਦੇਖ ਲੈਣਾ, ਇਹ ਪੰਡਾਲ ਛੋਟਾ ਪੈ ਜਾਣਾ।
ਅੱਛਾ ਜੀ।
ਹਾਂ, ਕਿਉਂ ਜੋ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਅੱਜ ਤੱਕ ਪੰਜਾਬ ਦੇ ਲਈ ਮਾਨ ਸਾਹਿਬ ਨੇ ਕਰ ਦਿੱਤਾ ਹੈ, ਨਾ ਪਿਛਲੀਆਂ ਸਰਕਾਰਾਂ ਨੇ ਅੱਜ ਤੱਕ ਕੀਤਾ, ਨਾ ਕੋਈ ਕਰੂਗਾ।
ਸੋ ਤੁਸੀਂ ਇੱਥੋਂ ਵੇਖ ਲਓ, 50,000 ਤੋਂ ਪਲੱਸ ਜਿਹੜੀਆਂ ਨੌਕਰੀਆਂ ਅੱਜ ਸੀਐਮ ਸਾਹਿਬ ਦੇ ਕੇ ਫਿਰ ਅੱਜ ਖਡੂਰ ਸਾਹਿਬ ਦੀ ਧਰਤੀ 'ਤੇ ਆਣ ਡਏ ਨੇ। 600 ਯੂਨਿਟ ਬਿਜਲੀ ਫ੍ਰੀ ਕਰਕੇ ਹਰੇਕ ਪਰਿਵਾਰ ਦੀ 2 ਮਹੀਨਿਆਂ ਦੀ, ਫੇਰ ਖਡੂਰ ਸਾਹਿਬ ਦੀ ਧਰਤੀ 'ਤੇ ਆਣ ਡਏ ਨੇ। ਸੋ ਬੜੇ ਬੜੇ ਐਲਾਨ ਜਿਹੜੇ ਸੀਐਮ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੀਤੇ ਨੇ। ਸੋ ਇਹ ਪੰਡਾਲ ਜਿਹੜਾ ਏ, ਇਹ ਬ੍ਰਦਰ ਛੋਟਾ ਪੈ ਜਾਣਾ, ਤੁਸੀਂ 11 ਤਰੀਕ ਨੂੰ ਵੇਖ ਲਿਓ।
ਬਹਿੜਵਾਲ ਸਾਹਿਬ, ਇੱਥੇ ਜਿਹੜੇ ਐਲਾਨ ਨੇ, ਫਿਰ ਕਿਹੜੇ ਕਿਹੜੇ ਐਲਾਨ ਹੋਣ ਜਾ ਰਹੇ ਨੇ ਤੇ ਖਡੂਰ ਸਾਹਿਬ ਹਲਕੇ ਨੂੰ ਕਿਹੜਾ ਤੋਹਫਾ ਮਿਲਣ ਜਾ ਰਿਹਾ ਹੈ?
ਬ੍ਰਦਰ, ਗੱਲ ਇੱਦਾਂ ਹੈ ਕਿ ਮੈਂ ਆਪਣੀ 40-42 ਸਾਲ ਦੀ ਉਮਰ ਦੇ ਵਿੱਚ ਅੱਜ ਤੱਕ ਬਹੁਤ ਸਰਕਾਰਾਂ ਦੇਖੀਆਂ ਨੇ, ਆਈਆਂ ਨੇ, ਗਈਆਂ ਨੇ, ਪਰ ਪਹਿਲੀ ਵਾਰੀ ਹੋਇਆ ਹੈ ਕਿ ਜਿਹੜਾ ਇੱਕ ਪ੍ਰਾਈਵੇਟ ਚੀਜ਼ ਨੂੰ ਲੈ ਕੇ ਸਰਕਾਰ ਨੂੰ ਦੇ ਦੇਣਾ। ਇੱਥੇ ਕੀ ਹੁੰਦਾ ਸੀ, ਇੱਥੇ ਕਿਸੇ ਮੰਤਰੀ ਬਣ ਜਾਂਦੇ, ਮੁੱਖ ਮੰਤਰੀ ਬਣ ਜਾਂਦੇ, ਉਹ ਸਰਕਾਰੀ ਬੱਸਾਂ ਵੀ ਬੰਦ ਕਰਕੇ ਆਪਦੀਆਂ ਚਲਾ ਲੈਂਦੇ ਸੀ, ਸਰਕਾਰੀ ਚੀਜ਼ਾਂ ਵੀ ਬੰਦ ਕਰਾ ਕੇ ਆਪਦੀਆਂ ਚਲਾ ਲੈਂਦੇ ਸੀ। ਆਹ ਜਿਹੜੀ ਸੇਰੋਂ ਮਿੱਲ ਬੰਦ ਪਈ ਹੈ, ਜਿੱਥੇ ਆਪਾਂ ਖੜ੍ਹਾ ਏ, ਇਸ ਮਿੱਲ ਦੀ ਜਗ੍ਹਾ ਤੇ ਇੱਕ ਪ੍ਰਾਈਵੇਟ ਮਿੱਲ ਲੱਗੀ ਹੋਊਗੀ, ਤੁਸੀਂ ਵੇਖ ਲਓ, ਕਿਤੇ ਨਾ ਕਿਤੇ ਲੱਗੀ ਹੋਊਗੀ, ਜਾਂ ਜਿਵੇਂ ਲੌਕੇ ਲੱਗ ਗਈ। ਆਹ ਮਿੱਲ ਬੰਦ ਹੋਣ ਦੇ ਕਾਰਨ ਹੀ ਸਰਕਾਰੀ ਪ੍ਰਾਈਵੇਟ ਮਿੱਲ ਲੱਗੀ ਆ। ਸੋ ਇਹ ਕੀ ਸੀ, ਇਹਨਾਂ ਲੋਕਾਂ ਨੇ ਆਪਦੇ ਕਮਾਈ ਦੇ ਸੋਰਸ ਬਣਾਏ ਸੀ ਇਹਨਾਂ ਚੀਜ਼ਾਂ ਨੂੰ, ਠੀਕ ਹੈ ਜੀ। ਸਾਡੇ ਮਾਨ ਸਾਹਿਬ ਨੇ, ਮੁੱਖ ਮੰਤਰੀ ਨੇ, ਲੋਕ ਕਹਿੰਦੇ ਬਦਲਾਅ ਕੀ, ਯਾਰ ਇਹੀ ਬਦਲਾਅ ਹੈ। 11,000 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਪ੍ਰਾਈਵੇਟ ਇੱਕ ਲੱਗਾ ਸੀ ਗੋਇੰਦਵਾਲ ਸਾਹਿਬ, ਠੀਕ ਹੈ, ਅੱਜ ਉਹ ਸਰਕਾਰ ਨੂੰ ਦੇ ਦਿੱਤਾ ਲੈ ਕੇ, ਖਰੀਦ ਕੇ। ਤੋ ਕਿੱਡੀ ਵੱਡੀ ਇਹ ਸਫਲਤਾ ਹੈ ਪੰਜਾਬ ਗੌਰਮੈਂਟ ਦੀ। ਸੋ ਉਹਦਾ ਉਦਘਾਟਨ 11 ਤਰੀਕ ਨੂੰ ਸਾਡੇ ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਦਿੱਲੀ ਦੇ ਸੀਐਮ ਮੁੱਖ ਮੰਤਰੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਕਰਨਗੇ। 11,000
ਬਹਿੜਵਾਲ ਸਾਹਿਬ, ਜਿਸ ਜਗ੍ਹਾ ਤੇ ਆਪਾਂ ਖਲੋਤੇ ਹਾਂ, ਬਹੁਤ ਵੱਡੀ ਇੱਕ ਸ਼ੂਗਰ ਮਿਲ ਸੀ, ਸੇਰੋ ਸ਼ੂਗਰ ਮਿਲ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਇਸ ਨੂੰ ਖੰਡਰ ਬਣਾ ਦਿੱਤਾ ਹੈ। ਜਿੱਥੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀ ਗੋਇੰਦਵਾਲ ਸਾਹਿਬ, ਸਰਕਾਰ ਨੇ ਖਰੀਦ ਕੇ ਆਮ ਜਨਤਾ ਦੀ ਝੋਲੀ 'ਚ ਪਾ ਦਿੱਤਾ ਹੈ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਬੰਦ ਪਈ ਹੈ ਮਿਲ ਆ, ਇਹਨੂੰ ਵੀ ਚਾਲੂ ਕੀਤਾ ਜਾਵੇਗਾ?
ਬਿਲਕੁਲ ਜੀ, ਸਾਡੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਜੀ ਨੇ ਇਹ ਵਿਧਾਨ ਸਭਾ ਦੇ ਵਿੱਚ ਵੀ ਕੁਐਸਚਨ ਲਾਇਆ ਸੀ ਕਿ ਇਹਨੂੰ ਚਲਾਇਆ ਜਾਵੇ। ਸੋ ਅਸੀਂ ਵੀ ਬੇਨਤੀ ਕਰਾਂਗੇ ਸੀਐਮ ਸਾਹਿਬ ਨੂੰ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਇਸ ਚੀਜ਼ ਦੀ ਸਾਡੇ ਇੱਧਰ ਪਿੰਡਾਂ ਨੂੰ ਬਹੁਤ ਜ਼ਿਆਦਾ ਲੋੜ ਆ ਤੇ ਇਹਨੂੰ ਚਲਾਇਆ ਜਾਵੇ। ਸੋ ਸਾਡੀ ਵੀ ਇਹੀ ਮੰਗ ਹੈ ਕਿ ਇਹਨੂੰ ਚਲਾਇਆ ਜਾਵੇ ਕਿ ਸਾਡਾ ਜਿਹੜਾ ਯੂਥ ਆ, ਉਹਨੂੰ ਕੋਈ ਨੌਕਰੀ ਮਿਲੂਗੀ, ਉਹਦਾ ਕੋਈ ਰੁਜ਼ਗਾਰ ਦਾ ਸਾਧਨ ਬਣੂਗਾ। ਸੋ ਅਸੀਂ ਵੀ ਆਪਦੇ ਸੀਐਮ ਸਾਹਿਬ ਅੱਗੇ ਇਹ ਬੇਨਤੀ ਕਰਾਂਗੇ ਵੀ ਇਹ ਖੰਡ ਮਿੱਲ ਨੂੰ ਚਲਾਇਆ ਜਾਵੇ ਦੁਬਾਰਾ।
ਬਹਿੜਵਾਲ ਸਾਹਿਬ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਪੱਬਾਂ ਭਾਰ ਹੋਈਆਂ ਨੇ। ਹਰ ਪਾਰਟੀ ਜਿਹੜੀ ਆ ਵਰਕਰਾਂ ਨੂੰ ਭਰਮਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਸਾਡਾ ਜਿਹੜਾ ਐਮਪੀ ਜਿਤਾਓ ਜਾਂ ਸਾਡਾ। ਤੁਹਾਡੀ ਪਾਰਟੀ ਵੱਲੋਂ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਤਿਆਰੀਆਂ ਜੀ ਵੇਖੋ, ਲੋਕ ਸਭਾ ਨੂੰ ਲੈ ਕੇ ਸਾਡੀਆਂ ਤਾਂ ਤਿਆਰੀਆਂ ਹੀ ਨਹੀਂ ਜੀ, ਜਦੋਂ ਮਰਜ਼ੀ ਲੋਕ ਸਭਾ ਇਲੈਕਸ਼ਨ ਅਨਾਉਂਸ ਹੋ ਜੇ। ਤਿਆਰੀ ਉਸ ਬੰਦੇ ਨੇ ਕਰਨੀ ਹੁੰਦੀ ਆ ਕਿ ਜਿਹਨੇ ਕੁਛ ਕਰਨਾ ਹੋਵੇ ਜਾਂ 100 ਝੂਠ ਪਤਾਲ ਮਾਰਨੇ ਹੋਣ ਜਿਹੜੇ ਆ ਅਕਾਲੀ ਦਲ ਵਾਲੇ ਕਰਨ ਡਏ ਆ। ਸਾਡੀ ਤਿਆਰੀ ਆ ਜੀ, ਜਦੋਂ ਮਰਜ਼ੀ ਇਲੈਕਸ਼ਨ ਆ ਜੇ, ਸੀਟ ਕੱਢ ਕੇ ਦਿਆਂਗੇ ਲੋਕ ਸਭਾ ਹਲਕੇ ਦੀ।
ਬਹਿੜਵਾਲ ਸਾਹਿਬ, ਫਿਰ ਕਿਹਦੇ ਨਾਲ ਤੁਸੀਂ ਆਪਣੀ ਟੱਕਰ ਮੰਨਦੇ ਜੋ? ਅਕਾਲੀ ਦਲ ਦੇ ਨਾਲ, ਕਾਂਗਰਸ ਦੇ ਨਾਲ ਤੇ ਜਾਂ ਬੀਜੇਪੀ ਦੇ ਨਾਲ?
ਤੇ ਸਾਡੀ ਟੱਕਰ ਕਿਸੇ ਨਾਲ ਵੀ ਨਹੀਂ ਹੈਗੀ ਜੀ। ਸਾਡੀ ਟੱਕਰ ਤਾਂ ਹੋਵੇ ਜੇ ਕੋਈ ਗਰਾਊਂਡ ਤੇ ਕੋਈ ਕਰਕੇ ਦਿੱਤਾ ਹੋਵੇ ਪਿਛਲੇ, ਬਈ ਸਾਡੀ ਅੱਜ ਸਰਕਾਰ ਆ, ਵੀ ਜਿਹੜੀ ਪਿਛਲੀ ਸਰਕਾਰ ਲੰਘ ਗਈ, ਉਹਨੇ ਬੜਾ ਕੰਮ ਕੀਤਾ ਸੀ, ਅੱਜ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ। ਸੋ ਅੱਜ ਜੋ ਆਮ ਆਦਮੀ ਪਾਰਟੀ ਨੇ ਕਰਕੇ ਦਿੱਤਾ, ਉਹ ਅੱਜ ਤੱਕ ਪਿਛਲੀਆਂ ਸਰਕਾਰਾਂ 17 ਸਾਲਾਂ 'ਚ ਨਹੀਂ ਕਰ ਸਕੀਆਂ। ਤੇ ਸਾਡੀ ਟੱਕਰ ਕਿਹਦੇ ਨਾਲ ਹੋਊਗੀ? ਸਾਡੀ ਟੱਕਰ ਕਿਸੇ ਨਾਲ ਨਹੀਂ ਹੈਗੀ।
ਬਹਿੜਵਾਲ ਸਾਹਿਬ, ਇਸ ਟਾਈਮ ਤੇ ਅਕਾਲੀ ਦਲ ਇੱਕ ਯਾਤਰਾ ਕੱਢਦਾ ਪਿਆ, ਪੰਜਾਬ ਬਚਾਓ ਯਾਤਰਾ, ਉਹਨੂੰ ਕਿੱਦਾਂ ਦੇਖਦੇ ਜੋ?
ਨਹੀਂ ਜੀ, ਮੈਂ ਇਹਨੂੰ ਕਿੱਦਾਂ ਦੇਖਦਾ ਜੀ, ਉਹ ਤਾਂ ਇੱਕ ਵੇਖੋ, ਇੱਕ ਉਹ ਸਿਆਣੇ ਕਹਿੰਦੇ ਨੇ ਕਿ ਉਹ ਡਾਇਨਾਸੌਰ ਆ ਸਕਦੇ, ਅਕਾਲੀ ਦਲ ਨਹੀਂ ਆਉਣ ਵਾਲੀ ਗੱਲ ਆ। ਕਿ ਉਹ ਤਾਂ ਅਕਾਲੀ ਦਲ ਬਚਾਓ ਵਾਲੀ ਯਾਤਰਾ ਹੈ, ਪੰਜਾਬ ਬਚਾਓ ਯਾਤਰਾ ਨਹੀਂ ਗੀ। ਵੇਖੋ, ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ ਹੋਵੇ, ਉਹ ਜੇ ਉੱਠ ਕੇ ਆਖਦੇ ਨੇ ਵੀ ਅਸੀਂ ਪੰਜਾਬ ਬਚਾਓ ਯਾਤਰਾ ਕੱਢਣ ਡਏ, ਤੇ ਕਿੱਡੀ ਫਿਰ ਇਹ ਲਾਹਨਤ ਵਾਲੀ ਗੱਲ ਹੈ ਨਾ। ਪੰਜਾਬ ਦਾ ਬੇੜਾ ਗਰਕ ਕਿਹਨੇ ਕੀਤਾ? ਵੇਖੋ, ਮੈਂ 25 ਸਾਲ ਰਾਜ ਕਰ ਗਿਆ, ਇੱਕ ਮੈਂ ਐਗਜ਼ਾਮਪਲ ਦੇਣ ਲੱਗਾ, 25 ਸਾਲ ਰਾਜ ਕਰ ਗਿਆ ਮੈਂ ਪੰਜਾਬ ਤੇ, ਤੇ ਜੇ ਮੈਂ 25 ਸਾਲਾਂ ਦੇ ਵਿੱਚ ਪੰਜਾਬ ਨਹੀਂ ਬਚਾ ਸਕਿਆ, ਤੇ ਜੇ ਮੇਰੀ ਸਰਕਾਰ ਚਲੇ ਗਈ, ਮੇਰੇ ਹੱਥੋਂ ਪਾਵਰ ਚਲੇ ਗਈ, ਦੂਜੇ ਹੱਥ ਪਾਵਰ ਆ ਗਈ, ਤੇ ਉੱਠ ਕੇ ਕਹੂੰਗਾ, "ਚਲੋ ਪੰਜਾਬ ਬਚਾਉਣ ਚੱਲੀਏ।" ਇਹ ਕਿੱਧਰ ਦਾ ਪੰਜਾਬ ਬਚਾਓ ਹੋ ਗਿਆ? ਏਡੇ ਲੋਕ ਬੇਵਕੂਫ ਨਹੀਂ ਹੈਗੇ, ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਪੰਜਾਬ ਦੇ ਲੋਕ ਬਿਲਕੁਲ ਮੂੰਹ ਨਹੀਂ ਲਾਉਣਗੇ। ਆਹ ਆਉਣ ਵਾਲੇ ਜਿਹੜੇ ਇਲੈਕਸ਼ਨ ਵੀ ਆ ਨਾ, ਜਿੰਨੇ ਵੀ ਹੈਗੇ ਨੇ, ਸ਼੍ਰੋਮਣੀ ਕਮੇਟੀ ਦਾ ਵੇਖ ਲਿਓ ਤੁਸੀਂ, ਇਹਨਾਂ ਦਾ ਹਾਲ ਕੀ ਕਰਦੇ। ਇੱਕ ਇਹੀ ਇਹਨਾਂ ਕੋਲ ਰਹਿ ਗਈ ਆ। ਜਿਹੜੀ ਪੰਜਾਬ ਦੀ ਜਨਤਾ ਹੈ, ਉਹ ਬੜੀ ਭਲੀ ਭਾਂਤੀ ਜਾਣਦੀ ਹੈ, ਕਰਨ ਕੀ ਡਏ ਨੇ, ਲੁੱਟ ਖਸੁੱਟ, ਸਾਰੀ ਠੱਗੀਆਂ ਚੋਰੀਆਂ, ਸਾਰਾ ਕੰਮ ਇਹਨਾਂ ਦਾ ਅਕਾਲੀ ਦਲ ਵਾਲਿਆਂ ਦਾ। ਸੋ ਇਹ ਪੰਜਾਬ ਬਚਾਊ ਯਾਤਰਾ ਨਹੀਂ, ਇਹ ਅਕਾਲੀ ਦਲ ਬਚਾਊ ਯਾਤਰਾ ਕੱਢ ਰਹੇ ਆ, ਪਰ ਉਹਦੇ ਵਿੱਚ ਵੀ ਇਹ ਫੇਲ ਹੋ ਰਿਹਾ। ਕੀ ਆ ਰਿਹਾ, ਤੁਸੀਂ ਵੇਖ ਹੀ ਰਹੇ ਜੇ ਸਾਰਾ ਕੁਛ।
ਬਹਿੜਵਾਲ ਸਾਹਿਬ, ਪੱਟੀ ਹਲਕੇ ਦੇ ਅਧੀਨ ਪੈਂਦਾ ਪਿੰਡ ਕੈਰੋਂ, ਕੈਰੋਂ ਵਿਖੇ ਜਦੋਂ ਇਹਨਾਂ ਦੀ ਯਾਤਰਾ ਆਉਂਦੀ ਹੈ ਤਾਂ ਸੁਖਬੀਰ ਬਾਦਲ ਤੇ ਇੱਕ ਜੁੱਤੀ ਸੁੱਟੀ ਜਾਂਦੀ ਹੈ, ਕਿੱਦਾਂ ਦੇਖਦੇ ਜੋ ਇਸ ਨੂੰ?
ਨਹੀਂ ਜੀ, ਮੈਂ ਇਸ ਚੀਜ਼ ਦੀ ਤਾਂ ਨਿਖੇਧੀ ਕਰਦਾ ਕਿ ਕਿਸੇ ਵੀ ਚਲੋ ਲੀਡਰ ਦੇ ਉੱਤੇ ਇੱਦਾਂ ਜੁੱਤੀ ਨਹੀਂ ਸੁੱਟਣੀ ਚਾਹੀਦੀ। ਪਲੱਸ ਜੋ ਉਹ ਹੋਇਆ, ਉਹ ਬਹੁਤ ਮਾੜਾ ਹੋਇਆ, ਪਰ ਵੇਖੋ, ਇਹ ਆਪਦੀਆਂ ਕਰਤੂਤਾਂ ਦੇ ਕਾਰਨ ਇਹ ਇੱਦਾਂ ਦਾ ਸਾਰਾ ਕੁਛ ਹੋ ਰਿਹਾ। ਵੀ ਜੇ ਇਹਨਾਂ ਨੇ ਕੋਈ ਚੰਗੇ ਕੰਮ ਕੀਤੇ ਹੁੰਦੇ, ਕੋਈ ਚੱਜ ਦਾ ਕੰਮ ਕੀਤਾ ਹੁੰਦਾ, ਤਾਂ ਲੋਕ ਅੱਜ ਇਹਨਾਂ ਦੇ ਨਾਲ ਹੁੰਦੇ। ਲੋਕ ਜਿਨ੍ਹਾਂ 25-25 ਸਾਲ ਰਾਜ ਕੀਤਾ ਹੈ, ਉਹਨਾਂ ਕੋਲੋਂ ਮੂੰਹ ਮੋੜ ਕੇ ਨਵੀਆਂ ਪਾਰਟੀਆਂ ਨਾ ਲੱਭਦੇ ਫਿਰਦੇ। ਸੋ ਇਹ ਜਿਹੜਾ ਇਹ ਜੁੱਤੀ ਸੁੱਟਣ ਵਾਲਾ ਮਸਲਾ ਹੈ, ਉਹ ਇਹਨਾਂ ਦੀਆਂ ਕਰਤੂਤਾਂ ਦੇ ਕਾਰਨ ਹੀ ਹੋਇਆ। ਥੋੜ੍ਹਾ ਮੈਨੂੰ ਪਤਾ ਲੱਗਿਆ, ਮੈਂ ਇੰਨਾ ਡੀਪਲੀ ਗਿਆ ਨਹੀਂ ਵੀ ਇਹਦਾ ਕਾਰਨ ਕੀ ਸੀ। ਉਹ ਇੱਕ ਸਿੱਖ ਸੀ, ਉਹ ਗੁਰੂ ਸਾਹਿਬ ਦੀ ਬੇਅਦਬੀ ਦੇ ਕਾਰਨ ਕਹਿੰਦਾ ਵੀ ਮੈਂ ਇਹਦੇ ਜੁੱਤੀ ਸੁੱਟੀ ਆ। ਸੋ ਮੈਂ ਇਸ ਚੀਜ਼ ਦੀ ਨਿਖੇਧੀ ਕਰਦਾ, ਮੈਂ ਇਹਨੂੰ ਚੰਗਾ ਨਹੀਂ ਸਮਝਦਾ।
ਬਹਿੜਵਾਲ ਸਾਹਿਬ, ਆਮ ਜਨਤਾ ਨੂੰ ਕੀ ਅਪੀਲ ਕਰਦੇ ਹੋ ਜੋ ਕਿ 11 ਤਰੀਕ ਨੂੰ ਰੈਲੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਵਾਸਤੇ ਕਿਹੋ ਜਿਹੀ ਬੇਨਤੀ, ਕਿਹੋ ਜਿਹੀ ਅਪੀਲ ਰਹੇਗੀ ਤੁਹਾਡੀ?
ਦੇਖੋ ਜੀ, ਮੈਂ ਜਨਤਾ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ, ਜਿੰਨੇ ਵੀ ਸਾਡੇ ਲੋਕ ਸਭਾ ਖਡੂਰ ਸਾਹਿਬ ਦੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਅੱਗੇ ਬੇਨਤੀ ਕਰਦਾ ਕਿ 11 ਤਰੀਕ ਨੂੰ ਆਪਣੇ ਮਹਿਰੂਮ ਨੇਤਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਇੱਥੇ ਪਹੁੰਚ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਜੋ ਹੋਰ ਵੀ ਆਪਣੇ ਕੈਬਨਿਟ ਮੰਤਰੀ, ਐਮਐਲਏ, ਚੇਅਰਮੈਨ ਸਾਰੇ ਇੱਥੇ ਆਪਣੇ ਪਹੁੰਚ ਰਹੇ ਨੇ ਪੰਜਾਬ ਦੇ। ਸੋ ਆ ਕੇ ਉਹਨਾਂ ਦੇ ਵਿਚਾਰ ਸੁਣੋ ਤੇ ਇੱਕ ਆਪਣਾ ਥਰਮਲ ਪਲਾਂਟ ਹੈ ਜੋ ਗੋਇੰਦਵਾਲ ਸਾਹਿਬ ਦਾ, ਉਹਨਾਂ ਦਾ ਉਦਘਾਟਨ ਕਰਨਗੇ। ਸੋ ਬਹੁਤ ਵਧੀਆ ਆਪਾਂ ਨੂੰ ਤੋਹਫਾ ਮੁੱਖ ਮੰਤਰੀ ਜੀ ਨੇ ਦਿੱਤਾ। ਸੋ ਆ ਕੇ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਵੀ ਮੁੱਖ ਮੰਤਰੀ ਜੀ ਦਾ ਧੰਨਵਾਦ ਕਰੀਏ ਸੰਗਤ ਦੇ ਰੂਪ ਵਿੱਚ।
ਬਹਿੜਵਾਲ ਸਾਹਿਬ, ਇੱਕ ਹੋਰ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਵੋ ਕਿ 11 ਤਰੀਕ ਨੂੰ ਐਮਪੀ ਚਿਹਰੇ ਦਾ ਇੱਥੇ ਐਲਾਨ ਹੋ ਸਕਦਾ ਹੈ?
ਨਹੀਂ ਜੀ, ਐਮਪੀ ਚਿਹਰੇ ਦਾ ਐਲਾਨ ਨਹੀਂ 11 ਤਰੀਕ ਨੂੰ ਹੋ ਸਕਦਾ। ਨਹੀਂ, ਉਹ ਤਾਂ ਇੱਕ ਲੰਮਾ ਪ੍ਰੋਸੈਸ ਹੈ ਜੀ, ਅਜੇ ਇਲੈਕਸ਼ਨ ਅਨਾਉਂਸ ਨਹੀਂ ਹੋਇਆ, ਉਹ ਤਾਂ ਪਾਰਟੀ ਡਿਸਾਈਡ ਕਰੇਗੀ ਕੌਣ ਐਮਪੀ ਹੈ, ਕਦੋਂ ਹੋਣਾ, ਉਹਦੇ ਬਾਰੇ ਮੈਨੂੰ ਅਜੇ ਕੋਈ ਨੌਲੇਜ ਨਹੀਂ ਹੈਗੀ, ਨਾ ਐਮਪੀ ਦਾ ਕੀ ਐਲਾਨ ਹੋਣਾ।
ਬਹਿੜਵਾਲ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਡੇ ਚੈਨਲ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, welcome, ਧੰਨਵਾਦ।
ਸੋ ਇਹ ਸਨ ਬਹਿੜਵਾਲ ਜੀ, ਜਿਨ੍ਹਾਂ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ, ਜਿਹੜੀ 11 ਤਰੀਕ ਨੂੰ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ। ਸੋ ਇਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਹੈ, ਜਿਹੜਾ ਜਿੱਦਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ ਸੁਖਬੀਰ ਸਿੰਘ ਬਾਦਲ ਜੀ, ਉਹ ਇੱਕ ਪੰਜਾਬ ਬਚਾਓ ਯਾਤਰਾ ਕੱਢਦੇ ਪਏ ਨੇ ਤੇ ਉਸ ਦੇ ਨਾਲ ਇੱਕ ਕੈਰੋਂ ਪਿੰਡ ਦੇ ਵਿੱਚ ਦੁਰਘਟਨਾ ਹੁੰਦੀ ਹੈ ਕਿ ਕਿਸੇ ਸਿੱਖ ਨੇ ਜੁੱਤੀ ਮਾਰੀ ਹੈ। ਬਹਿੜਵਾਲ ਸਾਹਿਬ ਨੇ ਆਖਿਆ ਜੇ ਉਹਨਾਂ ਦੇ ਵੱਲੋਂ, ਜੇ ਉਹਨਾਂ ਦੇ ਕੰਮ ਚੰਗੇ ਹੁੰਦੇ, ਜੇ ਉਹਨਾਂ ਦੀਆਂ ਕਰਤੂਤਾਂ ਚੰਗੀਆਂ ਹੁੰਦੀਆਂ ਤਾਂ ਅੱਜ ਉਹਨਾਂ ਨੂੰ ਪੰਜਾਬ ਦੇ ਵਿੱਚ ਜੁੱਤੀਆਂ ਨਾ ਪੈਂਦੀਆਂ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।